ਤੁਸੀਂ ਵੀਡੀਓ ਬਣਾਓ, ਤੁਸੀਂ ਇਹਨਾਂ ਦੀ।
ਤੂੰ ਬਣਾ ਲਓ ਵੀਡੀਓ, ਫਿਰ ਕੀ ਆ?
ਇੰਪਰੂਵਮੈਂਟ ਟਰਸਟ ਦੀ ਧੱਕੇਸ਼ਾਹੀ।
ਲੈ ਯਾਰ, ਇਹਨੂੰ ਬਾਹਰ ਕੱਢ।
ਬਣਾਓ।
ਧੱਕੇਸ਼ਾਹੀ ਕਰਦੇ ਪਏ
ਇੰਪਰੂਵਮੈਂਟ ਟਰਸਟ ਦੀ ਧੱਕੇਸ਼ਾਹੀ।
ਬਿਨਾਂ
ਆ ਬੰਦ ਕਰ।
ਕੋਈ ਆਰਡਰ ਨਹੀਂ ਹੈ।
ਕੋਈ ਆਰਡਰ ਨਹੀਂ ਹੈ।
ਇਹ ਕਬਜ਼ਾ ਲੈਣਾ।
ਕੋਈ ਆਰਡਰ ਨਹੀਂ ਗਾਣਾ ਕੋਲ।
ਇਹ ਕੋਈ ਗੱਲ ਮੈਂ
ਕੋਈ ਆਰਡਰ ਨਹੀਂ ਗਾਣਾ। ਕੋਈ ਆਰਡਰ ਨਹੀਂ ਗਾਣਾ। ਇਹ ਸੀਜ਼ ਕਰ ਰਹੇ ਨੇ ਬਿਨਾਂ ਆਰਡਰ ਦੇ।
ਇਹ ਕੈਂਸਲ ਹੋਇਆ।
ਬਿਨਾਂ ਆਰਡਰ ਤੋਂ, ਬਿਨਾਂ ਸੀਜ਼ ਆਰਡਰ ਤੋਂ ਧੱਕੇਸ਼ਾਹੀ ਕਰ ਰਹੀ ਇੰਪਰੂਵਮੈਂਟ ਟਰਸਟ।
ਕਰ ਯਾਰ, ਥੱਲੇ ਕਰ। ਉਹ ਥੱਲੇ ਕਰ ਮੰਨ।
ਬੰਦੇ ਖਿਲਾਫ ਬਣਾ ਲਿਆ। ਜਾਓ, ਆਪਣੇ ਬੰਦੇ, ਦੁਕਾਨ ਵਾਲੇ ਕਿੱਥੇ ਨੇ ਤੁਹਾਡੇ? ਆ ਬਿਨਾਂ ਧੱਕੇਸ਼ਾਹੀ ਕਰ ਰਹੇ ਨੇ।
ਨਾ ਕਰੋ, ਨਾ ਕਰੋ, ਨਾ ਕਰੋ ਭਾਈ, ਤੁਹਾਨੂੰ ਨਾ ਧੱਕੇ ਮਾਰੋ, ਉਹਨਾਂ ਨਾਲ ਗੱਲ ਕਰੋ।
ਗੱਲ ਕਰੂੰਗਾ, ਬਾਕੀ ਕੋਈ ਨਹੀਂ। ਤੁਸੀਂ ਮੇਰੀ ਸੁਣ ਲਓ ਗੱਲ, ਤੁਸੀਂ ਉੱਤੇ ਵਾਇਲੇਸ਼ਨ ਕਰ ਰਹੇ ਜੇ।
ਭਾਜੀ, ਜ਼ਬਤ ਹੈ।
ਨਾ ਕਰੋ, ਚੰਗੀ ਗੱਲ ਇਹੋ ਤੁਹਾਡੇ ਵਾਸਤੇ।
ਜ਼ਬਤ ਹੈ।
ਮੈਂ ਪੁਲਿਸ ਕਮਿਸ਼ਨਰ ਸਭ ਕੁਝ ਆਰਡਰ ਹੈ ਮੇਰੇ ਕੋਲ, ਮੈਂ ਨਹੀਂ ਆਇਆ।
ਸੀਜ਼ ਆਰਡਰ ਦਿੰਦੇ, ਸਰਕਾਰ ਨੇ
ਦੁਕਾਨ ਟਰਸਟ ਦੀ ਆ। ਟਰਸਟ ਦੀ ਦੁਕਾਨ ਜ਼ਬਤ ਹੋਈ ਆ ਦੁਕਾਨ।
ਧੱਕਾਸ਼ਾਹੀ ਕਰਦੇ ਪਏ, ਧੱਕਾਸ਼ਾਹੀ ਕਰਦੇ ਸ਼ਰੇਆਮ ਧੱਕਾਸ਼ਾਹੀ ਕਰਦੇ ਪਏ।
ਤੁਸੀਂ ਐਵੇਂ ਕਰ ਯਾਰ, ਬੰਦ ਕਰ।
ਤੁਸੀਂ ਸੀਜ਼ ਆਰਡਰ
ਮੈਂ ਇਸ ਤਰ੍ਹਾਂ ਕਰੋਗੇ, ਮੈਂ ਪ੍ਰੋਬਲਮ ਆਊਗੀ ਤੁਹਾਡੇ ਵਾਸਤੇ, ਮੈਂ ਕਹਿ ਰਿਹਾ ਜੀ। ਨਾ ਕਰੋ ਫਿਰ। ਤੁਹਾਨੂੰ ਮੈਂ ਤਾਲਾ ਲਾ ਲੈਂਦਾ, ਮੈਂ ਤੁਹਾਨੂੰ ਕਹਿ ਦਿੱਤਾ ਇੱਥੇ ਤਾਲਾ ਲਾਉਣ ਵਾਸਤੇ।
ਇੰਪਰੂਵਮੈਂਟ ਟਰਸਟ ਤੇ ਲਗਾਤਾਰ ਸਮਾਜ ਸੇਵਕ ਜਾਂ ਆਰਟੀਆਈ ਐਕਟਿਵਿਸਟ ਹੋਣ, ਸਵਾਲ ਚੁੱਕਦੇ ਨੇ ਇਹਨਾਂ ਦੀ ਕਾਰਗੁਜ਼ਾਰੀ ਤੇ ਅਫਸਰਾਂ ਨੂੰ ਕਟਘਰੇ 'ਚ ਖੜਾ ਕਰਦੇ। ਪਰ ਅੱਜ ਤੁਹਾਨੂੰ ਐਸੇ ਅਫਸਰ ਨਾਲ ਰੂਬਰੂ ਕਰਾ ਰਹੇ ਹਾਂ, XEN ਅਮਨਦੀਪ ਸਿੰਘ, ਜਿਨ੍ਹਾਂ ਨੇ ਅੱਜ ਵੱਡਾ ਦਿਲ ਰੱਖਦੇ ਹੋਏ ਕਾਰਵਾਈ ਕੀਤੀ ਹੈ। ਐਮਕੇ ਹੋਟਲ ਦੇ ਬਿਲਕੁਲ ਸਾਹਮਣੇ ਹੈ ਕੁਲਚਾ ਲੈਂਡ, ਜਿੱਥੇ ਭਾਰੀ ਭੀੜ ਰਹਿੰਦੀ ਹੈ, ਲੋਕ ਆਪਣਾ ਮੂੰਹ ਦਾ ਸਵਾਦ ਪੂਰਾ ਕਰਨ ਲਈ ਆਉਂਦੇ ਨੇ ਉੱਥੇ। ਤਾਂ ਕਾਰਵਾਈ ਕਰਨ ਵੇਲੇ ਕਾਫੀ ਉੱਥੇ ਰੌਲਾ ਪਿਆ। ਰੌਲਾ ਜਾਣਾਂਗੇ ਕਿਉਂ ਪਿਆ, ਕਿੰਨੀ ਉੱਥੇ ਜ਼ਿਆਦਾ ਹਾਲਾਤ ਜਿਹੜੇ ਤਣਾਅਪੂਰਨ ਹੋਏ ਕਿ ਮੌਕੇ ਤੇ ਐਸਐਚਓ ਰਣਜੀਤ ਐਵਨਿਊ ਨੂੰ ਪੁਲਿਸ ਫੋਰਸ ਭੇਜਣੀ ਪਈ। ਤਾਂ XEN ਸਾਹਿਬ, ਕੀ ਅੱਜ ਜਿਹੜੀ ਕਾਰਵਾਈ ਉੱਥੇ ਕਰਨੀ ਪਈ, ਰੁਕਾਵਟ ਪਾਈ ਗਈ, ਜਿਹੜੀਆਂ ਤਸਵੀਰਾਂ ਅਸੀਂ ਦੇਖੀਆਂ?
ਇਹ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਦੂਸਰੀ ਬੇਨਤੀ ਇਹ ਹੈ ਕਿ ਬਿਲਟ ਅਪ ਬੂਥ ਸੀਗਾ 91 ਨੰਬਰ, 22.70 ਵਰਗ ਗਜ ਦਾ। ਇਹਦਾ ਨਾ 21/7/2001 ਦੇ ਵਿੱਚ ਅਲਾਟ ਹੋਇਆ ਸੀ ਤੇ ਇਹਨੇ ਪ੍ਰਾਰਥੀ ਨੇ ਕਿਸ਼ਤਾਂ ਨਹੀਂ ਸੀ ਤਾਰੀਆਂ ਇਹਦੀਆਂ। 75% ਦੇ ਵਿੱਚੋਂ ਕਿਸ਼ਤਾਂ ਕੁਝ ਆਈਆਂ ਸੀ ਤੇ ਬਾਕੀ ਜਿਹੜੀਆਂ ਕਿਸ਼ਤਾਂ ਨਹੀਂ ਸੀ ਆਈਆਂ, ਇਹ ਜ਼ਬਤ ਕਰ ਲਿਆ ਗਿਆ ਸੀ ਮਤਾ ਨੰਬਰ 21 ਦੇ ਨਾਲ 28/3/2018 ਦੇ ਵਿੱਚ, ਠੀਕ ਹੈ ਜੀ। ਉਹਦੇ ਤੋਂ ਬਾਅਦ ਇਹ ਗੌਰਮੈਂਟ ਨੇ ਇਹਨੂੰ ਜ਼ਬਤ ਕਰ ਲਿਆ। ਅਸੀਂ ਇਹਨੂੰ ਪ੍ਰਾਰਥੀ ਨੂੰ ਸੂਚਨਾ ਵੀ ਦੇ ਦਿੱਤੀ। ਸੂਚਨਾ ਦੇਣ ਤੋਂ ਬਾਅਦ ਅਸੀਂ ਇਹਨੂੰ ਮਤਲਬ ਖਾਲੀ ਕਰਾਉਣ ਵਾਸਤੇ ਕਰ ਰਹੇ ਸੀ ਕਾਰਵਾਈ। ਤੇ ਹੁਣ ਮੇਰੇ ਕੋਲ ਜਦੋਂ ਦਾ ਏਰੀਆ ਆਇਆ, ਮੇਰੇ ਕੋਲ ਥੋੜ੍ਹੇ ਦਿਨਾਂ ਦਾ ਏਰੀਆ ਆਇਆ, ਤੇ ਮੇਰੇ ਕੋਲ ਇਹ ਫਾਈਲ ਆਈ ਵੀ ਇਹਦਾ ਕਬਜ਼ਾ ਜਿਹੜਾ ਵਾ ਉਹ ਲਿਆ ਜਾਵੇ। ਈਓ ਸਾਹਿਬ ਵੱਲੋਂ ਲਿਖ ਕੇ ਚਿੱਠੀ ਜਿਹੜੀ ਆ ਭੇਜੀ ਗਈ ਆ।
ਵੀ ਇਹਦਾ ਕਬਜ਼ਾ ਲਿਆ ਜਾਵੇ ਮੌਕੇ 'ਤੇ, ਇਹ ਪਲਾਟ ਜ਼ਬਤ ਹੋ ਗਿਆ, ਕਿਉਂਕਿ ਸਾਡੀ ਕਾਰਵਾਈ ਤੇ ਜਿਹੜੀ ਆ ਉਹ ਜਦੋਂ ਸਾਡੇ ਕੋਲ ਕੋਈ ਲੈਟਰ ਆਉਂਦੀ ਹੈ ਸਾਹਿਬ ਵੱਲੋਂ।
XEN 22 ਗਜ਼ ਦੇ ਕਰੀਬ ਇਹ ਪਲਾਟ ਸੀਗਾ, ਦੁਕਾਨ ਸੀਗੀ, ਤੇ ਦੇਖਿਆ ਜਾਵੇ ਕਿ 2001 ਚ ਅਲੋਟਮੈਂਟ ਟਰਸਟ ਵੱਲੋਂ ਕੀਤੀ ਗਈ ਸੀ। ਕਿਸ਼ਤਾਂ ਨਾ ਤਾਰਨ ਦਾ ਕਾਰਨ ਕੀ ਰਿਹਾ? ਕਿਉਂਕਿ ਹੁਣ ਤੇ ਕਾਫੀ ਜੁਰਮਾਨਾ ਹੋ ਗਿਆ, ਵਸੂਲੀ ਕਰਨੀ ਨਾ ਔਖੀ ਹੋ ਗਈ।
ਤਾਂ ਹੀ ਤਾਂ ਇਹ ਬੂਥ ਜਿਹੜਾ ਜ਼ਬਤ ਹੋਇਆ, ਇਹ ਜ਼ਬਤ ਹੋ ਗਿਆ, ਸਾਡੇ ਟਰਸਟ ਦੇ ਹੱਕ ਦੇ ਵਿੱਚ ਹੋ ਗਿਆ ਨਾ ਸਾਰਾ ਕੁਛ ਇਹਦਾ ਜ਼ਬਤ ਹੋ ਗਿਆ।
ਤੇ ਫਿਰ ਮੌਕੇ ਤੇ
ਜ਼ਬਤ ਹੋਣ ਤੋਂ ਬਾਅਦ ਟਰਸਟ ਦੇ ਹੱਕ 'ਚ ਹੋ ਗਿਆ, ਟਰਸਟ ਇਹਦਾ ਮਾਲਕ ਸੀਗਾ। ਅਸੀਂ ਉੱਥੇ ਮੌਕੇ 'ਤੇ ਗਏ ਹਾਂ ਇਹਨੂੰ ਲੈਣ ਵਾਸਤੇ ਕਬਜ਼ਾ ਇਹਦਾ, ਸਮਾਨ ਸਮੂਨ ਅਸੀਂ ਬਾਹਰ ਕੱਢ ਰਹੇ ਸੀਗੇ ਅਤੇ ਉੱਥੇ ਮਾਲਕ ਨਹੀਂ, ਇੱਕ ਜਿਹੜਾ ਲੈਂਡ ਲਾਗੇ ਕੁਲਚਾ ਲੈਂਡ ਵਾਲਾ ਨਾ, ਉਹ ਬੰਦਾ ਇਸ ਦੁਕਾਨ ਨੂੰ ਵਰਤ ਰਿਹਾ ਸੀ, ਸਾਰਾ ਕੁਛ ਇਹਦੇ ਵਿੱਚ ਉਹਨੇ ਰੱਖਿਆ ਹੋਇਆ ਸੀ।
ਜੀ,
ਅਤੇ ਉਹ ਫਿਰ ਸਾਡੇ ਮਤਲਬ ਸ਼ਟਰ ਜਦੋਂ ਅਸੀਂ ਉਹਨੂੰ ਡਾਊਨ ਲੱਗੇ ਕਰਨ ਦੇ, ਉਹ ਅੱਗੇ ਹੋ ਗਿਆ ਵੀ ਨਹੀਂ ਮੈਂ ਨਹੀਂ ਕਰਨ ਦੇਣਾ।
ਠੀਕ
ਉਹਨਾਂ ਫਿਰ ਇੱਕ ਵਕੀਲ ਵੀ ਆਪਣਾ ਮੰਗਵਾ ਲਿਆ, ਬੁਲਾ ਲਿਆ ਉਹਨਾਂ ਨੇ ਵੀ ਤੁਸੀਂ ਅੰਦਰ ਬੰਦੇ ਇਹਦੇ ਅੰਦਰ ਖੜ੍ਹ ਜਾਓ।
ਠੀਕ। ਮਤਲਬ ਮੌਕੇ ਤੇ ਜਿਹੜੀ ਅੜਚਨ ਪਾਈ ਹੈ ਅਲੋਟੀ ਵੱਲੋਂ ਨਹੀਂ ਪਾਈ ਗਈ, ਹੋਰ ਕਿਸੇ ਵੱਲੋਂ?
ਠੀਕ ਹੈ, ਨਹੀਂ ਨਹੀਂ, ਇਹ ਤਾਂ ਹੋਰ ਕਿਸੇ ਨੇ, ਆਈ ਮਿੱਠੂ ਨਾਂ ਦਾ ਹੈ ਕੁਲਚਾ ਲੈਣ ਵਾਲਾ, ਠੀਕ ਹੈ ਜੀ, ਉਹਦੇ ਵੱਲੋਂ ਇਹ ਜਿਹੜੀ ਅੜਚਣ ਇਹਦੇ ਵਿੱਚ ਪਾਈ ਗਈ ਆ ਵੀ ਤੁਸੀਂ ਅਸੀਂ ਨਹੀਂ ਕਰਦੇ।
ਠੀਕ,
ਵੇਖੋ ਉਹਨੇ ਵਰਾਂਡੇ ਵੀ ਕਵਰ ਕੀਤੇ ਹੋਏ ਸੀਗੇ ਸਾਰੇ, ਫਿਰ ਅਸੀਂ ਵਰਾਂਡੇ ਵੀ ਜਿਹੜੇ ਉਹ ਵੀ ਖਾਲੀ ਕਰਾਏ, ਇਨਕਰੋਚਮੈਂਟ ਦਿਸ ਰਹੀ, ਠੀਕ ਹੈ।
ਬਿਲਕੁਲ ਇਨਕਰੋਚਮੈਂਟ ਦੇਖ ਰਹੀ ਜੀ, ਬਰਾਂਡਾ ਸਾਰਾ ਕੀਤਾ।
ਅਸੀਂ ਫਿਰ ਉਹ ਖਾਲੀ ਵੀ ਕਰਾਏ, ਵਰਾਂਡੇ ਵੀ ਖਾਲੀ ਕਰਾਏ ਅਤੇ ਅਸੀਂ ਹੁਣ ਇਹਦੀ ਜਿਹੜੀ ਆ ਕਾਰਵਾਈ ਅਸੀਂ ਕਰ ਰਹੇ ਹਾਂ। ਬਾਕੀ ਦੀ ਅਗਲੀ ਕਾਰਵਾਈ ਇਸ ਤਰ੍ਹਾਂ ਕਿ ਅਸੀਂ ਪੁਲਿਸ ਹੈਲਪ ਵਾਸਤੇ ਅਸੀਂ ਚਿੱਠੀਆਂ ਵੀ ਬਹੁਤ ਵਾਰੀ ਲਿਖੀਆਂ ਹੋਈਆਂ ਨੇ ਅਤੇ ਪੁਲਿਸ ਹੈਲਪ ਨਹੀਂ ਸਾਨੂੰ ਮਿਲ ਰਹੀ ਹੈ।
ਅਗਲੀ ਕਾਰਵਾਈ ਹੁਣ ਕੀ ਕੀਤੀ ਜਾਏਗੀ? ਅੱਜ ਤੇ ਤੁਹਾਨੂੰ ਵਾਪਸ ਮੁੜਨਾ ਪਿਆ ਜੀ।
ਹੁਣ ਅਸੀਂ ਦੁਬਾਰਾ ਫਿਰ ਇੱਕ ਚਿੱਠੀ ਮੈਂ ਲਿਖ ਰਿਹਾ, ਉਹਦੇ ਵਿੱਚ ਅਸੀਂ ਪੁਲਿਸ ਹੈਲਪ ਲੈ ਕੇ ਇਹਦੇ 'ਤੇ ਕਾਰਵਾਈ ਕਰਾਂਗੇ ਜੋ ਬਣਦੀ ਹੈ ਕਾਰਵਾਈ ਕਰਾਂਗੇ।
ਤਾਂ ਹੁਣ ਤਾਂ SHO Ranjit avenue ਦੇ ਨੌਲੇਜ 'ਚ ਵੀ ਇਹ ਮੈਟਰ ਲੈ ਆਂਦਾ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਬਿਲਕੁਲ ਜੀ, ਮੈਂ SHO ਸਾਹਿਬ ਨੇ ਵੀ ਕਿਹਾ ਹੈ, ਕੋਈ ਮੇਰੀ ਉਹਨਾਂ ਨਾਲ ਫੋਨ 'ਤੇ ਵੀ ਗੱਲ ਹੋਈ ਹੈ ਅਤੇ WhatsApp 'ਤੇ ਗੱਲ ਕੀਤੀ ਗਈ ਉਹਨਾਂ ਨੇ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਮੈਂ ਫੋਰਸ ਭੇਜ ਦੂੰਗਾ ਅਤੇ ਤੁਸੀਂ ਕਬਜ਼ਾ ਲੈਣਾ ਹੋਊਗਾ ਜਦੋਂ ਵੀ ਲੈ ਸਕਦੇ।
ਠੀਕ।
ਉਹਨਾਂ ਵੱਲੋਂ ਬਿਲਕੁਲ ਸਾਡੇ ਨਾਲ ਬਹੁਤ ਵਧੀਆ ਉਹਨਾਂ ਨੇ ਕੀਤੀ ਹੈ ਜੀ ਗੱਲਬਾਤ।
ਤਾਂ ਦੂਜੇ ਪਾਸੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਲਾਕਾ ਤੁਹਾਡੇ ਕੋਲ ਆ ਗਿਆ, ਇੱਥੇ ਰੇਹੜੀਆਂ ਦੀ ਭਰਮਾਰ ਹੋ ਗਈ ਸਾਰੇ ਰਣਜੀਤ ਐਵਨਿਊ 'ਚ, ਇਹਦੇ 'ਤੇ ਕੋਈ ਕਾਰਵਾਈ ਕਿਉਂ ਨਹੀਂ ਹੋ ਰਹੀ?
ਵੇਖੋ ਜੀ, ਉਹਦੇ ਵਿੱਚ ਅਸੀਂ ਪਲੈਨਿੰਗ ਕਰ ਰਹੇ ਹਾਂ ਵੀ ਅਸੀਂ ਕੀ ਇਹਦੇ ਵਿੱਚ ਕਾਰਵਾਈ ਕਰਨੀ ਹੈ। ਰੇਹੜੀਆਂ ਰੂੜੀਆਂ ਤਾਂ ਅਸੀਂ ਇੱਧਰ ਉੱਧਰ ਨਹੀਂ ਲੱਗਣ ਦੇ ਰਹੇ ਵੀ ਚੱਕ ਰਹੇ, ਇੱਕ ਜਗ੍ਹਾ 'ਤੇ ਉਹਨਾਂ ਨੇ ਸ਼ਿਫਟ ਕੀਤੀਆਂ ਰੇਹੜੀਆਂ, ਪਰ ਉਹਦੇ ਵਿੱਚ ਅਸੀਂ ਕੋਈ ਪਲੈਨਿੰਗ ਕਰਕੇ ਜਿਹੜਾ ਵੀ ਆ ਗੌਰਮੈਂਟ ਦੇ ਧਿਆਨ ਵਿੱਚ ਲਿਆ ਕੇ ਅਸੀਂ ਜੋ ਸਾਡੇ ਚੇਅਰਮੈਨ ਸਾਹਿਬ ਕਹਿਣਗੇ ਅਸੀਂ ਉਸ ਹਿਸਾਬ ਨਾਲ ਫਿਰ ਅੱਗੇ ਕਾਰਵਾਈ ਕਰਾਂਗੇ।
ਤਾਂ ਇੱਕ ਸਰ 134 ਨੰਬਰ ਮਤਲਬ ਇੱਥੇ ਹੈਗਾ SCO D ਆਪਣੇ ਬਲਾਕ 'ਚ, ਰਣਜੀਤ ਐਵਨਿਊ SCO, ਉੱਥੇ ਕੀ ਹੁਣ ਤੱਕ 100% ਬੇਸਮੈਂਟ ਪੁੱਟੀ ਗਈ?
ਨਹੀਂ ਜੀ, 133 ਨੰਬਰ ਹੈ, 34 ਨਹੀਂ, 133 ਨੰਬਰ।
103
133 ਨੰਬਰ ਜਿਹੜਾ ਹੈ ਨਾ ਉਹ ਅਸੀਂ ਬੰਦ ਕਰਾਇਆ ਹੋਇਆ ਮੌਕੇ 'ਤੇ ਕੰਮ।
ਕੰਮ ਬੰਦ ਹੈ ਜੀ।
ਹਾਂਜੀ, ਇਸ ਵਕਤ ਤਾਂ ਕੰਮ ਬੰਦ ਹੈ ਅੱਜ ਦੀ ਡੇਟ ਦੇ ਵਿੱਚ। ਅਤੇ ਕੋਈ ਗੱਲ ਨਹੀਂ, ਅਸੀਂ ਜਿਹੜੀਆਂ ਇੰਕਰੋਚਮੈਂਟਾਂ ਵਾ ਉਹਦੇ ਅਸੀਂ ਬੜਾ ਬਰਖਲਾਫ ਹਾਂ, ਅਸੀਂ ਇੰਕਰੋਚਮੈਂਟ ਨਹੀਂ ਹੋਣ ਦੇਵਾਂਗੇ ਕਿਤੇ ਵੀ। ਅਤੇ ਬਾਕੀ ਇਹ ਹੈ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮਤਲਬ ਜਿਹੜਾ ਇਨਲੀਗਲ ਜਿਹੜਾ ਵਾ ਕੋਈ ਕੰਮ ਕਰੇਗਾ, ਉਹ ਇਨਲੀਗਲ ਜਿਹੜਾ ਕੰਮ ਅਸੀਂ ਨਹੀਂ ਵੀ ਕਿਸੇ ਤਰ੍ਹਾਂ ਦਾ ਵੀ ਉਹ ਬਰਦਾਸ਼ਤ ਨਹੀਂ ਕਰਾਂਗੇ, ਠੀਕ ਹੈ ਜੀ।
ਤਾਂ ਇੱਕ ਲਾਸਟ ਸਵਾਲ ਹੈ ਮੇਰਾ ਕਿ ਇੱਕ ਪਿੱਛੇ ਜੇ ਇਸ ਵਾਰ ਇਸੇ ਸਾਲ ਫਾਈਨੈਂਸ਼ੀਅਲ ਈਅਰ 'ਚ ਇੱਕ ਠੇਕਾ ਨਜਾਇਜ਼ ਤੌਰ 'ਤੇ ਸਾਰਾ ਕੋਰੀਡੋਰ ਸਾਰਾ ਮੰਨ ਲਿਆ, ਰਾਤੋਂ ਰਾਤ ਬਣਾ ਦਿੱਤਾ ਗਿਆ ਠੇਕੇਦਾਰਾਂ ਵੱਲੋਂ, ਉਹਦੇ ਤੇ ਟਰਸਟ ਨੇ ਕਿਉਂ ਅੱਖਾਂ ਬੰਦ ਕੀਤੀਆਂ?
ਨਹੀਂ ਜੀ, ਉਹ ਮੇਰੇ ਧਿਆਨ ਦੇ ਵਿੱਚ ਨਹੀਂ ਗਾ। ਮੈਂ ਜਿਹੜੀ ਤੁਸੀਂ ਗੱਲ ਕਰ ਰਹੇ ਜੇ ਕੋਈ ਬਣਾਇਆ ਹੈ ਤੇ ਮੈਂ ਉਹ ਵੀ ਫਾਈਲ ਮੰਗਾ ਲੈਂਦਾ ਵਾਂ। ਅਸੀਂ ਉਹਦੇ ਉੱਤੇ ਵੀ ਕਾਰਵਾਈ ਕਰਾਂਗੇ, ਨਾ ਵਾਲੀ ਗੱਲ ਨਹੀਂ ਵੀ ਅਸੀਂ ਕਿਉਂ ਨਹੀਂ ਕਾਰਵਾਈ ਕਰਾਂਗੇ। ਮੇਰੇ ਧਿਆਨ ਦੇ ਵਿੱਚ ਤੁਸੀਂ ਲੈ ਆਂਦਾ, ਅੱਜ ਹੀ ਲੈ ਆਂਦਾ, ਮੈਂ ਉਹਦੇ ਨੰਬਰ ਕਢਾ ਲੈਂਦਾ ਵੀ ਕਿੰਨਾ ਨੰਬਰ ਹੈ ਤੇ ਆਪਾਂ ਕਿਉਂ ਨਹੀਂ ਕਾਰਵਾਈ ਕਰਾਂਗੇ।
ਤਾਂ।